ਸੁਨਾਮ ਦੇ ਨੇੜਲੇ ਪਿੰਡ ਮਾਡਲ ਟਾਊਨ ਨੰਬਰ 2 ਵਿਖੇ ਉਸ ਵੇਲੇ ਸਾਰੇ ਪਰਿਵਾਰ ਨੂੰ ਭਾਜੜਾਂ ਪੈ ਗਈਆਂ ਜਦੋਂ ਉਹਨਾਂ ਨੇ ਅੰਦਰਲਾ ਸੀਨ ਦੇਖਿਆ। ਤਾਂ ਦੱਸ ਦਈਏ ਕਿ ਪਰਿਵਾਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਮਰਗ ਦੇ ਉੱਤੇ ਗਿਆ ਹੋਇਆ ਸੀ, ਤਾਂ ਪਿੱਛੇ ਘਰ ਦੇ ਵਿੱਚ ਇਕੱਲਾ ਬਜ਼ੁਰਗ ਜੋੜਾ ਸੀ, ਜਿਨ੍ਹਾਂ ਨੇ ਕਿ ਅਜਿਹਾ ਖੌਫਨਾਕ ਕਦਮ ਚੁੱਕਿਆ ਤੇ ਜਦੋਂ ਮੁੜ ਕੇ ਵਾਪਿਸ ਪਰਿਵਾਰ ਵਾਲੇ ਨੇ ਦੇਖਿਆ ਤਾਂ ਉਹ ਵੀ ਹੈਰਾਨ ਹੋ ਗਏ। ਤਾਂ ਦੱਸਿਆ ਜਾ ਰਿਹਾ ਹੈ ਕਿ ਆਰਥਿਕ ਤੰਗੀ ਦੇ ਕਰਕੇ ਇਹਨਾਂ ਨੇ ਅਜਿਹਾ ਕਦਮ ਚੁੱਕਿਆ। ਤਾਂ ਹੁਣ ਪਿੰਡ ਵਾਲਿਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਪਰਿਵਾਰ ਦੀ ਆਰਥਿਕ ਸਹਾਇਤਾ ਕੀਤੀ ਜਾਵੇ। ਉੱਥੇ ਹੀ ਜੇਕਰ ਪਰਿਵਾਰਕ ਮੈਂਬਰ ਵਿੱਕੀ ਦੀ ਗੱਲ ਕਰੀਏ ਤਾਂ ਉਸਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
ਅਤੇ ਕਰਜ਼ੇ ਦੇ ਬੋਝ ਸੀ ਨਾ ਸਿਰ, ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ। ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਖੈਰ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਪਰਿਵਾਰ ਆਰਥਿਕ ਤੌਰ ਤੇ ਬਹੁਤ ਗਰੀਬ ਸੀ, ਜਿਸ ਦੇ ਚੱਲਦੇ ਇਹਨਾਂ ਨੇ ਅਜਿਹਾ ਕਦਮ ਚੁੱਕਿਆ, ਤਾਂ ਹੁਣ ਇਹਨਾਂ ਦੀ ਮਦਦ ਕੀਤੀ ਜਾਵੇ।
ਇਹਨਾਂ ਪਿੰਡ ਵਾਲੇ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਸੁਸਾਈਡ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ, ਇਸ ਦੇ ਕਾਰਨ ਹੀ ਉਹਨਾਂ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।
ਘਰ ਦੀ ਤੰਗੀਆਂ ਕਾਰਨ ਹੋਇਆ ਜੀ ਹਾਦਸਾ।
ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਤੀ। ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ 'ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਅਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ ਅਤੇ 11, 11:30 ਵਜੇ ਅਤੇ ਸਾਨੂੰ ਪਤਾ ਲੱਗਿਆ 1 ਵਜੇ ਤੱਕ ਤਕਰੀਬਨ ਹੋਸਪਿਟਲ ਲੈ ਕੇ ਗਏ। ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਅਤੇ ਉਹ ਬਾਅਦ ਦੇ ਵਿੱਚ ਥੋੜ੍ਹਾ ਜਿਹਾ 2 ਘੰਟੇ ਬਾਅਦ ਸਰਜੀਤ 'ਤੇ ਦਿਖਾਇਆ ਅਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ ਉਹ ਕਹਿੰਦੇ ਵੀ ਮਾਨਸਾ ਲੈ ਜਾਓ, ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਦਵਾਈਆਂ ਦਾ ਅਸਰ ਕਰਦੇ ਨੇ। ਅਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ। ਫਿਰ ਸ਼ਾਮ ਨੂੰ ਸੰਸਕਾਰ ਕਰਤਾ ਜੀ।
ਸੋ ਦੱਸ ਦਈਏ ਕਿ ਬਲਬੀਰ ਸਿੰਘ ਚਾਰ ਭਰਾ ਸਨ, ਦੋ ਭਰਾਵਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸਿੱਧੂ ਨੇ ਕਿਹਾ ਕਿ ਖੇਤੀਬਾੜੀ ਘਾਟੇਵੰਦ ਸਾਬਿਤ ਹੋ ਰਹੀ ਹੈ, ਖਰਚੇ ਵਧ ਰਹੇ ਨੇ, ਜਿਸ ਕਰਕੇ ਹੁਣ ਛੋਟੇ ਕਿਸਾਨ ਅਜਿਹਾ ਕੰਮ ਕਰ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।